ਲਓ ਜੀ, ਤਿਆਰੀ ਹੋ ਰਹੀ ਹੈ ਸਾਡੀ ਰੰਗੋਲੀ ਬਣਾਉਣ ਦੀ।
ਆ ਵੀ ਸੋਹਣਾ ਹਨਾ।
ਉਹ ਆ ਗਿਆ ਰੰਗ, ਦੇਖੋ ਕੀ ਬਣਦਾ ਹੁਣ। ਰੰਗ ਦਾ ਕਿਹੜਾ ਢੰਗ ਆਉਂਦਾ।
ਕਰੀਦਾ ਨਾ, ਫਲੇਕਸ ਹੁੰਦੇ ਆ ਉਹ, ਜਿੱਦਾਂ ਆਪਣੇ ਆਹ ਜਿੱਦਾਂ ਆਹ ਨਹੀਂ ਹੁੰਦਾ ਬੁਰਾਦਾ ਤੁਹਾਡਾ,
ਆ ਜਿਹੜਾ ਖਾਂਦੇ ਆ।
ਹਾਂ, ਇਦਾਂ ਦੇ ਕਲਰਡ ਸਮਾਨ ਹੁੰਦਾ ਏ।
ਹੂੰ, ਛਿਲਕਾ। ਲਓ ਜੀ, ਗੁਰਦੁਆਰਾ ਸਾਹਿਬ ਹੁਣ ਆਪਾਂ ਆ ਗਏ ਹਾਂ ਜੀ। ਇੱਥੇ ਆਪਾਂ ਦੇਖਿਆ ਦੀਪਮਾਲਾ ਦੇ ਬਾਹਰ ਇਹਨਾਂ ਨੇ ਸਟਾਲ ਲਾਏ ਹੋਇਆ ਤੇ ਇੱਥੇ ਇੱਦਾਂ ਹੀ ਦੀਪਮਾਲਾ ਕੀਤੀ ਜਾਂਦੀ ਹੈ ਜੇ ਬਾਹਰਲੇ ਮੁਲਕਾਂ ਦੇ ਗੁਰਦੁਆਰਿਆਂ 'ਚ ਤੁਸੀਂ ਦੇਖ ਸਕਦੇ ਹੋ। ਹਵਾ ਬਹੁਤ ਜ਼ਿਆਦਾ ਚੱਲ ਰਹੀ ਸੀ, ਬਟ ਫਿਰ ਵੀ ਦੀਵੇ ਕੋਸ਼ਿਸ਼ ਕਰ ਰਹੇ ਸੀ ਅਸੀਂ ਜਗਦੇ ਰਹਿਣ, ਤੇ ਇੱਦਾਂ ਆਪਾਂ ਵੀ ਫਿਰ ਇੱਦਾਂ ਦੀਵੇ ਲਾ ਤੇ ਬਾਅਦ ਨੇ ਮੋਮਬੱਤੀਆਂ ਜਗਾਤੀਆਂ ਜੀ। ਤੇ ਇਸ ਤੋਂ ਬਾਅਦ ਹੁਣ ਆਪਾਂ ਅੰਦਰ ਜਾਣਾ ਹੈ ਗੁਰਦੁਆਰਾ ਸਾਹਿਬ, ਤੁਹਾਨੂੰ ਅੰਦਰ ਦਰਸ਼ਨ ਕਰਾਉਣੇ ਆ, ਦੇਖੋ ਤੁਸੀਂ ਫਿਰ। ਕੌਣ ਅਮਨ? ਲਓ ਜੀ, ਆਹ ਸਾਡੀ ਰੰਗੋਲੀ ਪ੍ਰਭਜੋਤ ਕੌਰ ਨੇ ਬਣਾਈ ਹੈ ਅੱਜ, ਤੁਸੀਂ ਦੇਖ ਸਕਦੇ ਹੋ। ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ। ਤੇ ਆਹ ਦੇਖ ਲਓ, ਹੁਣ ਪ੍ਰਭਜੋਤ ਨੇ ਲਿਆਂਦੇ ਦੀਵੇ, ਹੁਣ ਭਰੀ ਜਾਂਦੀ ਹੈ ਤੇਲ ਇਹਨਾਂ 'ਚ। ਤੇ ਵਾਹਿਗੁਰੂ ਦਾ ਨਾਮ ਲੈ ਕੇ ਤੇ ਰੱਬ ਦਾ ਨਾਮ ਲੈ ਕੇ ਭਰੋ ਜੀ। ਲਓ ਜੀ, ਦੇਖ ਲਓ, ਦੀਵਾਲੀ ਦੀ ਜਗਮਗ ਜਗਮਗ ਹੋ ਰਹੀ ਹੈ ਪੂਰੀ। ਲੜੀਆਂ ਸਾਡੀਆਂ ਇੱਕ ਆਹ ਜਗ ਰਹੀਆਂ ਨੇ ਜੀ ਸੋਲਰ ਵਾਲੀਆਂ, ਤੇ ਇੱਕ ਸਾਡੀ ਆਹ ਲਾਈਟਾਂ ਲਾਈਆਂ ਸੀ ਦੀਵਾਲੀ ਦੀਆਂ, ਤੇ ਇੱਕ ਬਾਹਰ ਵੀ ਸਾਡੀਆਂ ਲੱਗ ਰਹੀਆਂ ਜੀ। ਤੇ ਬਾਹਰ ਵੀ ਤੁਹਾਨੂੰ ਇੱਕ ਵਾਰੀ ਦਿਖਾ ਦਿੰਦਾ। ਦੇਖ ਲਓ ਜੀ, ਬਾਹਰ ਵਾਲੀਆਂ ਲੜੀਆਂ ਸਾਡੀਆਂ ਟਮ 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 ਕਰਦੀਆਂ, ਲੋਕਾਂ ਦੇ ਅੱਖਾਂ 'ਚ ਵੱਜਦੀਆਂ ਤੇ ਪਤਾ ਲੱਗੇ ਕਿ ਪੰਜਾਬੀਆਂ ਦੇ ਘਰੇ ਲੜੀਆਂ ਲੱਗੀਆਂ ਨੇ ਜੀ। ਹੁਣ ਅਸੀਂ ਲਾਵਾਂਗੇ ਜੀ ਦੀਵੇ ਸੋਹਣੇ ਸੋਹਣੇ।
ਤੇਲ ਪਾ ਲਿਆ ਹੈ ਆਪਾਂ ਦੀਵੇ ਵਿੱਚ।
ਤੇ ਲਿਆਓ ਮਾਚਿਸ, ਲਿਆਓ ਜੀ।
ਤੇਲ ਪਾ ਨਾ ਪਾਤਾ।
ਪਾਤਾ ਜੀ, ਦੁਬਾਰਾ ਪਾ ਦਿਓ, ਥੋੜ੍ਹਾ ਥੋੜ੍ਹਾ ਜਿਹਾ ਪਾਉਣਾ।
ਅੱਛਾ, ਇੱਦਾਂ ਮਾੜਾ ਮਾੜੀ ਐਕਟਿੰਗ ਦੀ ਕਰ ਦੋ
ਐਕਟਿੰਗ ਕਰਨੀ ਆ, ਦੇਖ ਲਓ ਜੀ, ਕਹਿੰਦੀ ਐਕਟਿੰਗ ਕਰ ਲਓ। ਇਦਾਂ ਦੇ ਕੰਮ ਕਰਦੀਆਂ ਲੇਡੀਜ਼। ਕੋਈ ਗੱਲ ਨਹੀਂ, ਥੋੜ੍ਹਾ ਜਿਹਾ ਮਾ ਕਰ ਲੈਂਦੇ ਜੀ ਆਪਾਂ।
ਥੋੜਾ ਥੋੜਾ ਪੂਰਾ ਕਰ ਦੇਣਾ ਜਿਹੜਾ ਚੀਜ਼ ਆਉਣੀ ਆ, ਮੇਰੇ ਤੋਂ ਆਉਣੀ ਰਹੀ ਆ।
ਵਾਹਿਗੁਰੂ ਵਾਹਿਗੁਰੂ।
ਮੁਬਾਰਕਾਂ ਵੀ ਦੀਵਾਲੀ ਦੀਆਂ ਸਾਰਿਆਂ ਨੂੰ ਸਾਡੇ ਵੱਲੋਂ
ਤੇ ਸਾਡੀ ਫੈਮਿਲੀ ਵੱਲੋਂ। ਲਿਆਓ, ਕਿੱਥੇ ਮਾਚਿਸ?
ਹਾਂਜੀ। ਲਾ ਦੇ ਇੱਕ। ਹਾਂ,
ਤੇ ਇੰਡੀਆ ਤਾਂ ਆਪਾਂ ਬਨੇਰਿਆਂ ਬਨੂਰਿਆਂ ਤੇ ਲਾਈ ਦੀਆਂ,
ਇਹ ਥੱਲੇ ਇੱਥੇ ਰੱਖ ਲਾ। ਮੈਂ ਉਹ ਮੈਂ ਰੱਖ ਸਕਦੀ ਆ, ਮੈਂ ਲੱਕੜ ਕਰਕੇ ਨਹੀਂ।
ਪਰ ਉੱਤੇ ਵੀ ਰੱਖ ਹੀ ਸਕਦੇ ਕਿ ਨਹੀਂ? ਉੱਥੇ ਡੁੱਲ ਸਕਦਾ ਨਾ, ਪਰ ਤੇਲ ਦਾ ਦਾਗ ਪੈ ਗਿਆ ਉੱਤੇ, ਫਿਰ ਲੱਥਣਾ ਵੀ ਨਹੀਂ।
ਹਾਂ, ਵੀ ਲੱਕੜ ਕਰਕੇ ਮੈਂ ਰੱਖ ਨਹੀਂ ਰਹੀ। ਉਧਰ ਬਾਹਰ ਕੋਲਿਆਂ ਤੇ ਲਾ ਦਈਦੇ ਆ, ਕੋਲਿਆਂ ਤੇ।
ਚਲੋ ਫਿਰ ਕੌਲੇ ਕਿੱਥੇ ਆਪਣੇ?
ਆਹ ਕੋਲੇ ਹੀ ਹੁੰਦੇ ਆ, ਕੀ ਹੁੰਦੇ ਆ ਇਹ?
ਉਹ ਪਿੰਡਾਂ ਪੁੰਡਾਂ 'ਚ ਹੁੰਦੇ, ਕੌਲੇ ਕਿੱਥੇ ਲੱਭਦੇ ਆ?
ਆ ਗੇਟ ਹੀ ਆਪਣਾ।
ਉਹ ਲੈ ਆ ਬੁਝ ਵੀ ਗਿਆ ਤੇਰਾ। ਇੱਥੇ ਤਾਂ ਇੱਥੇ ਰਹਿਣ ਦੇ ਫਿਰ ਭਰਾ, ਇਹਦੇ ਪਿੱਛੇ ਲਾ ਦੇ, ਇਹਦੇ ਪਿੱਛੇ ਲੈ।
ਇੱਧਰ ਨੂੰ ਹਵਾ ਆ, ਇੱਧਰ ਨੂੰ ਹਵਾ ਆ।
ਇੱਧਰ ਦੋਨੇ ਪਾਸੇ ਹਵਾ ਇਹਦਾ ਮਤਲਬ।
ਰਹਿਣ ਦੋ ਫਿਰ ਬਾਹਰ, ਕੋਈ ਗੱਲ ਨਹੀਂ।
ਚੱਲੂਗਾ ਕਿ ਨਹੀਂ?
ਨਹੀਂ ਨਹੀਂ ਚੱਲਣਾ ਨਹੀਂ, ਬੁੱਝ ਜਾਣੇ ਥੋੜਾ ਚਿਰ ਤੱਕ। ਹੁਣ ਕਿੱਥੇ ਧਰਨਾ ਹੋਰ ਦੀ ਵਾ?
ਬਸ ਇੱਥੇ ਆਈ ਲਾਈਨ ਬਣਾ ਦਿੰਦੇ ਆ ਉਰੇ ਹੀ ਬਸ, ਬਾਕੀ ਮੋਮਬੱਤੀਆਂ ਲਾ ਲੈਂਦੇ ਆ ਥੋੜੀਆਂ ਜਿਹੀਆਂ। ਪਹਿਲਾਂ ਦੋ ਮਿੰਟ ਖੜ ਕੇ ਵੀਡੀਓ ਚ ਆ ਜਾਓ, ਠੀਕ ਆ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਚਲੋ ਹੁਣ ਇੱਥੇ ਦੀਵੇ ਰੱਖੋ ਇੱਧਰਲੇ ਪਾਸੇ,
ਕੀ ਕਰਨਾ, ਕਿੱਥੇ ਰੱਖਣਾ? ਉਰੇ ਆ, ਇੱਥੇ ਹੀ ਲਾ ਦੋ ਸਾਰੇ।
ਸਾਰੇ ਇੱਕ ਲਾਈਨ 'ਚ ਬਣਾ ਲਓ।
ਤੇ ਬੰਬ ਬੁੰਬ ਚਲਾ ਦਈਏ ਇੱਕ ਅੱਧਾ।
ਹੈਗਾ ਤੁਹਾਡੇ ਕੋਲ?
ਹਾਏ ਦੂਰ ਚਲਾਉਂਦੇ ਠਾ ਵੱਜਣਾ ਨੇ। ਹਾਏ ਹਾਏ ਹਾਏ,
ਆਹ ਨਹੀਂ ਹੈਗਾ, ਆਹ ਵਾਲੇ ਇੱਥੇ ਮਿਲਦੇ ਨਹੀਂ ਲੈ, ਇੱਥੇ ਏਦਾਂ ਨਹੀਂ ਮਿਲਦੇ ਆ। ਬੰਦਾ ਸਾਡਾ ਸ਼ਰਾਰਤਾਂ ਕਰਨੋਂ ਹਟਦਾ ਨਹੀਂ ਜੀ। ਉਹ ਤੁਹਾਡਾ ਭਲਾ ਹੋ ਜੇ, ਉਹ ਤੁਹਾਡਾ ਭਲਾ ਹੋ ਜੇ। ਇਹ ਕੀ ਕਰ ਗਿਆ?
ਪੈਸੇ ਪੂਰੇ ਮੈਂ ਕਿਹਾ
ਇਹਦੇ ਪੈਸੇ ਚੰਗੇ ਹੀ ਪੂਰੇ ਹੋ ਗਏ ਟਾਈਮ ਨਾਲ ਹੀ।
ਆਹ ਤਾਂ ਉਹ ਸੀ ਯਾਰ।
ਦੇਖ ਲਓ ਜੀ, ਪੁੱਠੇ ਕੰਮ ਕਰਦੇ, ਹੱਥ 'ਚ ਫੜ ਕੇ ਚਲਾਉਂਦੀ ਪਟਾਕਾ।
ਯਾਰ ਗਲਤ ਤਾਂ ਨਹੀਂ ਹੋ ਜੂਗਾ? ਲੈ ਮੈਂ ਥੱਲੇ ਸਿੱਟਦਾ,
ਨਹੀਂ ਨਹੀਂ ਨਹੀਂ, ਥੱਲੇ ਨਾ ਸਿੱਟੀ, ਜਾਂ ਹੱਥ 'ਚ ਫੜੀ ਰੱਖ ਜਾਂ ਉਹਨੂੰ ਫੜਾ ਦੇ ਉੱਪਰ।
ਨਹੀਂ ਨਹੀਂ ਦੀਦੀ,
ਅੱਖ ਓਏ ਉੱਧਰ ਖੰਭਾ
ਨਹੀਂ ਨਹੀਂ, ਕੋਈ ਨਹੀਂ।
ਚੱਲੀ ਉਹ ਨਹੀਂ।
ਚੱਲੀ ਨਹੀਂ, ਇਹ ਨਹੀਂ ਖਰਾਬ ਆ, ਦੇਖੀ ਜਾ।
ਓ ਓ ਓ ਓਏ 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 ਓਏ, ਬੱਲੇ ਤੁਹਾਡੀ ਟੋਰੇ ਓਏ।
ਆਹ ਰੰਗ ਜਿਹੀ ਆ, ਰੰਗ ਰੰਗੀਲੇ।
ਉਹ ਬਾਈ ਵੀਰ, ਤੁਸੀਂ ਤੇ ਤੁਸੀਂ ਤਾਂ ਡਰੇ ਨਹੀਂ, ਮੈਂ ਡਰਨ ਡਿਆ।
ਸਿਮਰ ਨੇ ਵੀ ਕਰਤਾ ਤਾਂ ਨੂੰ ਬੰਬ। ਕਰ ਕਰ ਗੱਲ, ਕਹਿੰਦਾ ਕੀ ਕਰਨੀ ਹੈ, ਚੱਕ ਦੇ ਤਾਂ ਨੂੰ।
ਸਿਮਰ ਡਰੀ ਕਾਹਤੇ ਜਾਨਾ?
ਤੇ ਕਿਆ ਤੇ ਹੈਗਾ? ਹਾਏ,
ਲੈ ਚੱਕਿਆ ਤਾਂ ਹੈਗਾ ਕਹਿੰਦਾ। ਲੋ ਜੀ, ਸਿਮਰ ਨੇ ਵੀ ਫੈਰ ਖੋਲਤੇ ਕਹਿੰਦੇ।
ਗੋਲ ਤੇ ਜੀ, ਗੋਲ ਤੇ।
ਤੁਸੀਂ ਥੱਲੇ ਦੇਖ ਸਕਦੇ ਨੇ ਝਾਕੀਆਂ, ਰੰਗ ਜਿਹਾ ਹੀ ਮਾਰਦਾ ਉੱਤੇ, ਕੋਈ ਖਾਸ ਨਹੀਂਗਾ ਕੰਮ ਉਦਾਂ, ਪਰ ਠੀਕ ਆ, ਟਾਈਮ ਪਾਸ ਜਿਹਾ।
ਜੇ ਮੈਂ ਟਾਂ ਕਰਦਾ ਇਹ ਵਧੀਆ ਯਾਰ।
ਪਰ ਇੱਥੇ ਦੇ ਹਿਸਾਬ ਨਾਲ ਸਹੀ ਆ।
ਹਾਂ ਚਲੋ ਜੀ, ਤੁਸੀਂ ਕਹਿੰਦੇ ਡਰਦੀ ਮਾਰੀ ਮਾੜੇ ਅੱਗੇ ਵਧੀਆ, ਪਰ ਦੇਖਦੇ ਆ ਕੀ ਕਰਦੀ। ਨਹੀਂ, ਲੋ ਜੀ, ਇਹ ਵੈਸੇ ਪੁਰ ਪੁਰ ਕਰਕੇ ਚੱਲਦਾ ਬੜਾ ਗੰਦਾ ਜਿਹਾ ਆ। ਉਹ ਦੇਖੀ ਭਰਾਵਾ, ਸਾਡਾ ਘਾਹ ਸਾੜੂਗਾ ਹੀ ਉਹ ਲੱਗਦਾ।
ਓਹੋ, ਵੇਖੀ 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 ਖਾ
ਧੂੰਆਂ ਹੀ ਕਰਨ ਨੂੰ ਬਣਾਇਆ ਅਸੀਂ ਵੈਸੇ।
ਮੇਰੇ ਮਗਰ ਹੀ ਪਾਤਾ ਰੇ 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 ਸਿਮਰ ਨੇ, ਖੁਸ਼ੀ ਨੇ ਮੇਰੇ ਮਗਰ ਪਾਤਾ ਆ ਵੀ ਜਾਓ ਉੱਧਰ ਨੂੰ। ਯਾਰ ਇੱਥੇ ਫਿਰ ਸੇਫ ਇਨਵਾਇਰਨਮੈਂਟ ਆ ਨਾ। ਹਾਏ ਤੁਸੀਂ ਫਿਰ ਆਉਣ ਲੱਗ ਗਏ।
ਛਣਕਣੀ
ਇੱਧਰ ਭੱਜ ਗਈ, ਲੈ ਬਈ ਭੱਜ ਗਈ, ਲੈ ਭੱਜ ਲੋ ਓਏ, ਪਟਾਕਾ ਦੁਕਾਨ ਨੂੰ ਅੱਗ ਲੱਗ ਗਈ ਓਏ।
ਚਲੇ ਵੱਡਾ ਵੱਡਾ ਮੇਰੇ ਵੀਰ, ਵੱਡਾ ਏ, ਸਾਈਡ ਹੋ ਜੋ। ਆਈ ਆਈ, ਓ ਬੱਲੇ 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 ਬੱਲੇ, ਸੋਹਣਾ ਹੀ ਸੋਹਣਾ ਹੀ ਸੋਹਣਾ ਹੀ।
ਕੋਈ ਨਹੀਂ
ਪਰ ਸਟ੍ਰੀਕ ਮੇਰੀ ਮਿਸ ਹੋ ਗਈ, ਚਲੋ ਕੋਈ ਨਾ।
ਹੈ, ਉੱਪਰ ਨਹੀਂ ਆਇਆ।
ਨਹੀਂ, ਸਟ੍ਰੀਕ ਨਹੀਂ ਨਹੀਂ ਆਇਆ ਆਇਆ, ਪਰ ਮੇਰੀ ਸਟ੍ਰੀਕ ਮਿਸ ਹੋ ਗਈ।
ਹਾਂ ਅੱਛਾ, ਟੁੱਟ ਗਈ ਸਟ੍ਰੀਕ। ਉਹ
ਸਟ੍ਰੀਕ
ਉਹ
ਸ਼ਾਰਟ ਹੈ, ਸਨੈਪ ਸ਼ਾਟ
ਮਿਸ,
ਸਟ੍ਰੀਕ ਨਹੀਂ ਬਣਾਈ ਗਈ ਉਹਦੀ,
ਵਾਲੇ। ਓਕੇ ਓਕੇ,
ਸਟ੍ਰੀਕ ਨਹੀਂ ਬਣਾਈ ਮੇਰੀ ਯਾਰ।
ਪਰ ਇਹ ਕਿੰਨਾ ਸੋਹਣਾ ਸੀ ਨਾ ਪ੍ਰੋਡਕਟ ਜਾਂ ਇਹਦੇ ਨਾਲ।
ਹਾਂ, ਸੋਹਣਾ ਹੀਗਾ।
ਦੇਖ ਲਓ ਜੀ, ਸਿਮਰ ਹਟਦਾ ਨਹੀਂ, ਹੱਥ ਫੜ ਕੇ ਚਲਾਈ ਜਾਂਦਾ।
ਸਿਮਰ ਲਾ।
ਉਹ ਨਾ ਕਰ ਵੀਰ, ਨਾ ਨਾ, ਨਹੀਂ ਨਹੀਂ, ਕੁਝ ਨਹੀਂ ਹੁੰਦਾ।
ਹਾਏ ਐ ਨਹੀਂ, ਇਹ ਅੱਛਾ ਉਹ ਵਾਲੀ ਆ। ਅਸਲ 'ਚ ਆ ਸਹੀ ਚੱਲੀ ਆ।
ਇਹ ਹੈ ਹੀ ਸੀ ਹਨਾ। ਲੈ
ਲਓ।
ਲੋ ਜੀ, ਹੋ ਗਈ ਹੈਪੀ ਦੀਵਾਲੀ ਸਾਡੀ, ਹੋ ਗਈ ਹੈਪੀ ਦੀਵਾਲੀ, ਹੈਪੀ ਦੀਵਾਲੀ ਗਾਇਸ। ਧੂੰਆਂ ਜਿਹਾ ਕਰਨਾ ਹੀ ਕਰ ਲਿਆ ਬਸ।
ਉਹ ਇੱਕ ਪਟਾਕਾ ਚਲਾ ਕੇ ਕਰ ਦੋ ਬਸ।
ਯਾਰ ਇਹ ਨਹੀਂ ਬੰਦ ਹੁੰਦਾ ਅੱਜ, ਇਹ ਤਾਂ ਪੰਜ ਮਿੰਟ ਹੋ ਗਏ ਚੱਲਦੇ ਨੂੰ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਆਪਾਂ ਪਹੁੰਚ ਚੁੱਕੇ ਹਾਂ ਲੇਕ ਤੇ, ਹੈਮਿਲਟਨ ਲੇਕ ਤੇ। ਬਹੁਤ ਤਕੜਾ ਅੱਜ ਪ੍ਰੋਗਰਾਮ ਆ, ਤੁਸੀਂ ਦੇਖ ਸਕਦੇ ਆ ਕਿੰਨੀ ਜ਼ਿਆਦਾ ਪਾਰਕਿੰਗ ਭਰੀ ਪਈ ਆ, ਤੁਸੀਂ ਮੇਰੇ ਪਿੱਛੇ ਦੇਖ ਸਕਦੇ ਆ। ਤੇ ਉੱਧਰ ਤੁਹਾਨੂੰ ਦਿਖਾਉਣਾ ਮੈਂ, ਸਾਹਮਣੇ ਸਟੇਜ ਲੱਗੀ ਹੈ ਜੀ, ਉੱਥੇ ਹੁਣ ਅਸੀਂ ਜਾਵਾਂਗੇ, ਉੱਥੇ ਜਾ ਕੇ ਰੌਣਕ ਮੇਲਾ ਤੁਹਾਨੂੰ ਦਿਖਾਉਂਦੇ ਆ ਵੀ ਕਿੱਦਾਂ ਚੱਲ ਰਿਹਾ ਪ੍ਰੋਗਰਾਮ। ਤੇ ਅਸੀਂ ਆਪਣੇ ਦੋਸਤ ਦੀ ਵੇਟ ਕਰ ਰਹੇ ਹਾਂ, ਉਹ ਵੀ ਬਸ ਨੀਅਰਲੀ ਆਉਣ ਵਾਲਾ ਹੀ ਆ, ਤੇ ਫਿਰ ਅਸੀਂ ਇਕੱਠੇ ਜਾਵਾਂਗੇ ਜੀ। ਜੁੜੇ ਰਹੋ ਸਾਡੇ ਨਾਲ। ਯਾਰ ਸਾਡੇ ਦੀ ਗੱਡੀ ਵੀ ਆ ਗਈ, ਪਹੁੰਚ ਗਏ ਆ ਜੀ ਬਹੁਤ ਹੀ ਤੇਜ਼ੀ ਨਾਲ। ਥੋੜਾ ਲੇਟ ਹੋ ਗਏ ਸੀ ਪਰ ਕੋਈ ਗੱਲ ਨਹੀਂ। ਸਟੇਜ ਤੇ ਰੰਗਾ ਰੰਗ ਪ੍ਰੋਗਰਾਮ ਚੱਲੀ ਜਾਂਦਾ ਜੀ, ਬੱਚੇ ਆਪਣੀ ਪਰਫਾਰਮੈਂਸ ਦੇ ਰਹੇ ਆ। ਤੇ ਹੁਣ ਤੁਸੀਂ ਦੇਖ ਸਕਦੇ ਹੋ ਵੀ ਕਿੰਨੀ ਦੁਨੀਆ ਆਈ ਹੋਈ ਆ, ਬਹੁਤ ਕਰਾਊਡ ਹੋਇਆ ਹੈ। ਕੁਝ ਸੀਟਾਂ ਇਹਨਾਂ ਨੇ ਬੈਠਣ ਲਈ ਲਾਈਆਂ ਨੇ, ਕੁਰਸੀਆਂ ਲਾਈਆਂ ਨੇ ਸਪੈਸ਼ਲ ਬੰਦਿਆਂ ਲਈ, ਤੇ ਬਹੁਤ ਸਾਰੇ ਲੋਕ ਖੜੇ ਹੋਏ ਦੇਖ ਰਹੇ ਨੇ, ਕੱਛਾਂ 'ਚ ਹੱਥ ਫਸਾਏ, ਕੋਈ ਹੱਥਾਂ ਦੇ ਹੱਥ ਧਰੀ, ਤੇ ਵਾਧੂ ਯਾਨੀ ਕਿ ਲੋਕੀ ਹੁੰਮ ਹੁਮਾ ਕੇ ਪਹੁੰਚੇ ਕਹਿਣ ਤੋਂ ਭਾਵ। ਤੇ ਕਾਫੀ ਕਰਾਊਡ ਸੀਗਾ ਤੇ ਰਾਤ ਦੇ ਇਹ ਦਸ ਵਜੇ ਤੱਕ ਤਕਰੀਬਨ ਪ੍ਰੋਗਰਾਮ ਚੱਲਦਾ ਰਿਹਾ। ਮੌਸਮ ਠੀਕ ਸੀ, ਵਧੀਆ ਚੱਲਦਾ ਰਿਹਾ ਕੰਮ, ਤੇ ਆਪਾਂ ਵੀ ਫੁੱਲ ਇੰਜੋਏ ਕੀਤਾ ਜੀ।
ਮੋਰਾਂ ਨੇ ਪੈਲਾਂ ਪਾਲੀਆਂ ਬਾਵ ਚਮ ਚਮ। ਲਾਲ ਦੀ ਹੱਟੀ ਤੇ ਨੀ ਫੋਟ ਨੀ, ਲਾਲ ਦੀ ਹੱਟੀ ਕੀ ਕਰਨ ਗਈ ਤੀ? ਨੀ ਉੱਥੇ ਦੇਖਿਆ ਮੈਂ ਪੱਤਾ ਨੀ ਗੋਲੀ ਵਾਲਾ ਪੀਣਾ ਸੀ, ਗੋਲੀ ਵਾਲਾ ਨੀ ਸਾਮਾਈ ਪੀਤਾ ਸੀ ਸਾਮਾਈ, ਮੈਂ ਤਾਂ ਦੋ ਢਕਾ ਗਈ ਨੀ ਬੂ, ਮੈਂ ਤਾਂ ਕਮਾਲ ਹੀ ਕਰਤੀ ਨੀ। ਕਾਹਦੀ ਕਮਾਲ ਕਰਤੀ ਨੀ? ਆ ਗਿਆ ਭੈਣੇ ਰਾਤ ਨੂੰ ਹੁਲੀ ਬਾਬਾ ਹੁਲੀ ਬਾਬਾ ਕਰਦਾ ਨੀ, ਮੈਨੂੰ ਕਹਿੰਦਾ ਭਗਵਾਨ ਨੇ ਕਰ ਘਾਟਾ ਨੀ ਤੂੰ।
Awaited event is going to happen, which is the fireworks. So I request all, now we have got a big crowd here. Please stay in your place.
ਤਾਂ ਇਹਦੇ ਨਾਲ ਹੀ ਸਾਡਾ ਫਿਰ ਦੀਵਾਲੀ ਦਾ ਅੱਜ ਪ੍ਰੋਗਰਾਮ ਸਮਾਪਤ ਹੁੰਦਾ ਜੀ। ਇਹ ਸੀ ਸਾਡੀ ਦੀਵਾਲੀ, ਹੋਪ ਕਿ ਤੁਹਾਨੂੰ ਪਸੰਦ ਆਈ ਹੋਊਗੀ। ਬਾਕੀ ਪਤਾ ਲੱਗਦਾ ਉਹ ਬਾਹਰਲੇ
ਤੁਹਾਨੂੰ ਵੀ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਦੀਵਾਲੀ ਦੀਆਂ। ਸਾਰੇ ਤੰਦਰੁਸਤ ਰਹੋ, ਚੜ੍ਹਦੀ ਕਲਾ ਚ ਰਹੋ।
ਬਾਹਰਲੇ ਮੁਲਕਾਂ 'ਚ ਕਿੱਦਾਂ ਲੋਕੀ ਦੀਵਾਲੀ ਮਨਾਉਂਦੇ ਆ, ਤੁਸੀਂ ਦੇਖ ਸਕਦੇ ਹੋ ਜੀ। Thank you very much.
ਹਾਂਜੀ ਹਾਂ।